ਦੀਜੈ ਰਾਮ, ਦਰਸ਼ਨ ਦੀਜੈ ਰਾਮ।
ਦਰਸ਼ਨ ਦੀਜੈ ਰਾਮ, ਦਰਸ਼ਨ ਦੀਜੈ ਰਾਮ।
ਦਰਸ਼ਨ ਦੀਜੈ ਬਿਲੰਬ ਨ ਕੀਜੈ, ਦਰਸ਼ਨ ਦੀਜੈ ਬਿਲੰਬ ਨ ਕੀਜੈ।
ਦਰਸ਼ਨ ਦੀਜੈ ਬਿਲੰਬ ਨ ਕੀਜੈ, ਦਰਸ਼ਨ ਦੀਜੈ ਬਿਲੰਬ ਨ ਕੀਜੈ।
ਦਰਸ਼ਨ ਦੀਜੈ ਬਿਲੰਬ ਨ ਕੀਜੈ, ਦਰਸ਼ਨ ਦੀਜੈ ਬਿਲੰਬ ਨ ਕੀਜੈ।
ਦਰਸ਼ਨ ਦੀਜੈ ਬਿਲੰਬ ਨ ਕੀਜੈ, ਦਰਸ਼ਨ ਦੀਜੈ ਬਿਲੰਬ ਨ ਕੀਜੈ।
ਸਤਿਗੁਰ ਜੀ, ਸਤਿਗੁਰ ਜੀ ਮੇਰੇ ਮਨ ਵਸ ਜਾਉ ਨਿਤ, ਕਰਾਂ ਮੈਂ ਦਰਸ਼ਨ ਤੇਰੇ।
ਸਤਿਗੁਰ ਜੀ ਮੇਰੇ ਮਨ ਵਸ ਜਾਓ ਨਿਤ, ਕਰਾਂ ਮੈਂ ਦਰਸ਼ਨ ਤੇਰੇ। ਸਤਿਗੁਰ ਜੀ ਮੇਰੇ ਮਨ ਵਸ ਜਾਓ ਨਿਤ, ਕਰਾਂ ਮੈਂ ਦਰਸ਼ਨ ਤੇਰੇ। ਸਤਿਗੁਰ ਜੀ ਮੇਰੇ ਮਨ ਵਸ ਜਾਓ ਨਿਤ, ਕਰਾਂ ਮੈਂ ਦਰਸ਼ਨ ਤੇਰੇ।
ਕਰਾਂ ਮੈਂ ਦਰਸ਼ਨ ਤੇਰੇ ਸਤਿਗੁਰ, ਕਰਾਂ ਮੈਂ ਦਰਸ਼ਨ ਤੇਰੇ।
ਕਰਾਂ ਮੈਂ ਦਰਸ਼ਨ ਤੇਰੇ ਸਤਿਗੁਰ, ਕਰਾਂ ਮੈਂ ਦਰਸ਼ਨ ਤੇਰੇ।
ਕਰਾਂ ਮੈਂ ਦਰਸ਼ਨ ਤੇਰੇ ਸਤਿਗੁਰ, ਕਰਾਂ ਮੈਂ ਦਰਸ਼ਨ ਤੇਰੇ।
ਕਰਾਂ ਮੈਂ ਦਰਸ਼ਨ ਤੇਰੇ ਸਤਿਗੁਰ, ਕਰਾਂ ਮੈਂ ਦਰਸ਼ਨ ਤੇਰੇ।
ਓ ਸਤਿਗੁਰ ਜੀ, ਸਤਿਗੁਰ ਜੀ ਮੇਰੇ ਮਨ ਵਸ ਜਾਉ ਨਿਤ, ਕਰਾਂ ਮੈਂ ਦਰਸ਼ਨ ਤੇਰੇ।
ਸਤਿਗੁਰ ਜੀ ਮੇਰੇ ਮਨ ਵਸ ਜਾਓ ਨਿਤ, ਕਰਾਂ ਮੈਂ ਦਰਸ਼ਨ ਤੇਰੇ। ਸਤਿਗੁਰ ਜੀ ਮੇਰੇ ਮਨ ਵਸ ਜਾਓ ਨਿਤ, ਕਰਾਂ ਮੈਂ ਦਰਸ਼ਨ ਤੇਰੇ। ਸਤਿਗੁਰ ਜੀ ਮੇਰੇ ਮਨ ਵਸ ਜਾਓ ਨਿਤ, ਕਰਾਂ ਮੈਂ ਦਰਸ਼ਨ ਤੇਰੇ।
ਦਰਸ਼ਨ ਤੋਰਾ ਜੀਵਨ ਮੋਰਾ, ਦਰਸ਼ਨ ਤੋਰਾ ਜੀਵਨ ਮੋਰਾ।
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 ਬਿਨ ਦਰਸ਼ਨ ਕਿਉ ਜੀਵੇ ਚਕੋਰਾ, ਬਿਨ ਦਰਸ਼ਨ ਕਿਉ ਜੀਵੇ ਚਕੋਰਾ।
ਬਿਨ ਦਰਸ਼ਨ ਕਿਉ ਜੀਵੇ ਚਕੋਰਾ, ਬਿਨ ਦਰਸ਼ਨ ਕਿਉ ਜੀਵੇ ਚਕੋਰਾ।
ਬਿਨ ਦਰਸ਼ਨ ਕਿਉ ਜੀਵੇ ਚਕੋਰਾ, ਬਿਨ ਦਰਸ਼ਨ ਕਿਉ ਜੀਵੇ ਚਕੋਰਾ।
ਬਿਨ ਦਰਸ਼ਨ ਕਿਉ ਜੀਵੇ ਚਕੋਰਾ, ਬਿਨ ਦਰਸ਼ਨ ਕਿਉ ਜੀਵੇ ਚਕੋਰਾ।
ਬਿਨ ਦਰਸ਼ਨ ਕਿਉ ਜੀਵੇ ਚਕੋਰਾ, ਬਿਨ ਦਰਸ਼ਨ ਕਿਉ ਜੀਵੇ ਚਕੋਰਾ।
ਬਿਨ ਦਰਸ਼ਨ ਕਿਉ ਜੀਵੇ ਚਕੋਰਾ, ਬਿਨ ਦਰਸ਼ਨ ਕਿਉ ਜੀਵੇ ਚਕੋਰਾ।
ਸਤਿਗੁਰ ਜੀ, ਸਤਿਗੁਰ ਜੀ ਮੇਰੇ ਮਨ ਵਸ ਜਾਉ ਨਿਤ, ਕਰਾਂ ਮੈਂ ਦਰਸ਼ਨ ਤੇਰੇ।
ਸਤਿਗੁਰ ਜੀ ਮੇਰੇ ਮਨ ਵਸ ਜਾਓ ਨਿਤ, ਕਰਾਂ ਮੈਂ ਦਰਸ਼ਨ ਤੇਰੇ। ਸਤਿਗੁਰ ਜੀ ਮੇਰੇ ਮਨ ਵਸ ਜਾਓ ਨਿਤ, ਕਰਾਂ ਮੈਂ ਦਰਸ਼ਨ ਤੇਰੇ। ਸਤਿਗੁਰ ਜੀ ਮੇਰੇ ਮਨ ਵਸ ਜਾਓ ਨਿਤ, ਕਰਾਂ ਮੈਂ ਦਰਸ਼ਨ ਤੇਰੇ।
ਦਰਸ਼ਨ ਦੀਜੈ ਰਾਮ, ਦਰਸ਼ਨ ਦੀਜੈ, ਦਰਸ਼ਨ ਦੀਜੈ ਬਿਲੰਬ ਨ ਕੀਜੈ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਜੀਵਨ ਦੇ ਵਿੱਚ ਤੜਫ ਹੈ ਦਰਸ਼ਨਾਂ ਦੀ, ਜਿਨ੍ਹਾਂ ਦੇ ਜੀਵਨ ਦੇ ਵਿੱਚ ਪਿਆਸ ਹੈ ਦਰਸ਼ਨਾਂ ਦੀ, ਕਾਗਾ ਕਰਕ ਢੰਡੋਲਿਆ ਸਗਲਾ ਖਾਇਆ ਮਾਸ, ਇਹ ਦੋਇ ਨੈਣਾ ਮਤ ਛੂਹੋ ਫਿਰ ਦੇਖਣ ਕੀ ਆਸ। ਬਾਬਾ ਫਰੀਦ ਜੀ ਕਹਿੰਦੇ ਜਦੋਂ ਉਹਨਾਂ ਦਾ ਅੰਤ ਸਮਾਂ ਆਇਆ, ਕਾਮਾਂ ਨੇ ਜਿਹੜਾ ਉਹਨਾਂ ਦਾ ਸਰੀਰ ਹੈ ਉਹ ਨੋਚ ਨੋਚ ਕੇ ਖਾਣਾ ਸ਼ੁਰੂ ਕਰ ਦਿੱਤਾ ਹੈ। ਤੇ ਬਾਬਾ ਫਰੀਦ ਜੀ ਇਹ ਗੱਲ ਕਹਿੰਦੇ ਹੈ ਕਿ ਮੇਰੇ ਸਰੀਰ ਦਾ ਚਾਹੇ ਰੋਮ ਰੋਮ ਮਾਸ, ਇੱਕ ਇੱਕ ਬੋਟੀ ਕਾਮਾਂ ਨੂੰ ਕਹਿੰਦੇ ਨੋਚ ਕੇ ਖਾ ਲਵੋ, ਲੇਕਿਨ ਮੇਰੀਆਂ ਅੱਖਾਂ ਨੂੰ ਨਾ ਕੁਛ ਕਿਹੋ, ਕਿਉਂਕਿ ਮੈਨੂੰ ਆਪਣੇ ਪ੍ਰੀਤਮ ਦੇ ਦਰਸ਼ਨਾਂ ਦੀ ਆਸ ਹੈ। ਤੇ ਆਓ ਅੱਜ ਅਸੀਂ ਸਾਰੀਆਂ ਸੰਗਤਾਂ ਆਉਣ ਦਾ ਪ੍ਰਯੋਜਨ ਹੀ ਹੈ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਆਏ। ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ ਉਸ ਟਾਈਮ ਦੇ ਵੱਡੇ ਵੱਡੇ ਰਾਜੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਚਰਨਾਂ ਦੇ ਵਿੱਚ ਆ ਕੇ ਡੰਡਵਤ ਹੋਏ। ਮੀਰਾ ਚਤੌੜ ਤੋਂ ਚੱਲ ਕੇ ਆ ਗਈ ਹੈ। ਕਿਸੇ ਨੇ ਦੱਸਿਆ ਕਾਸ਼ੀ ਦੇ ਵਿੱਚ ਰਹਿਣ ਵਾਲੇ ਗੁਰੂ ਰਵਿਦਾਸ ਜੀ ਮਹਾਰਾਜ ਪਰਮਾਤਮਾ ਦੇ ਨਾਮ ਦੇ ਵਿੱਚ ਰੰਗੇ ਹੋਏ ਮਹਾਂਪੁਰਸ਼ ਹੈ, ਜਿਨ੍ਹਾਂ ਦੇ ਦਰਸ਼ਨ ਕਰਨ ਦੇ ਨਾਲ ਹੀ ਜਨਮਾਂ ਜਮਾਂਤਰਾਂ ਦੀ ਪਿਆਸ ਉਤਰਨ ਵਾਲੀ ਹੈ। ਤੇ ਆਓ ਮੀਰਾ ਕਹਿੰਦੇ ਜਦੋਂ ਪਹਿਲੇ ਦਫਾ ਹੀ ਸਤਿਗੁਰੂ ਜੀ ਦੇ ਦਰਸ਼ਨ ਕੀਤੇ ਹੈ, ਨੇਤਰਾਂ ਦੇ ਨਾਲ ਨਾਨਕ ਨਦਰੀ ਨਦਰ ਨਿਹਾਲ। ਸਤਿਗੁਰੂ ਜੀ ਕਹਿੰਦੇ ਜਿਨ ਪੀਆ ਸਾਰ ਰਸ ਤਜੇ ਆਨ ਰਸ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਉਹ ਅੰਮ੍ਰਿਤ ਨੂੰ ਚੱਖ ਲਿਆ, ਜਿਨ੍ਹਾਂ ਨੂੰ ਉਸ ਗੱਲ ਦੀ ਸੋਝੀ ਆ ਗਈ ਹੈ, ਭਾਈ ਦੁਨੀਆ ਦੀ ਧਨ ਦੌਲਤ ਮਾਇਆ। ਸਤਿਗੁਰੂ ਜੀ ਕਹਿੰਦੇ ਭਾਈ ਦੁਨੀਆ ਦੇ ਵੱਡੇ ਵੱਡੇ ਰਾਜੇ ਜਿਨ੍ਹਾਂ ਨੇ ਦੁਨੀਆ ਦਾ ਧਨ ਇਕੱਠਾ ਕਰ ਲਿਆ ਹੈ, ਦੁਨੀਆ ਦੀ ਮਾਇਆ ਇਕੱਠੀ ਕਰ ਲਈ ਹੈ, ਦੁਨੀਆ ਦੇ ਨੌਕਰ ਚਾਕਰ ਹੈ, ਲੇਕਿਨ ਸਤਿਗੁਰੂ ਜੀ ਕਹਿੰਦੇ ਨਾਮ ਜਪਣ ਵਾਲੇ ਸੰਤਾਂ ਦੇ ਚਰਨਾਂ ਦੇ ਵਿੱਚ, ਸਤਿਗੁਰੂ ਰਵਿਦਾਸ ਮਹਾਰਾਜ ਦੇ ਪਾਵਨ ਚਰਨਾਂ ਦੇ ਵਿੱਚ ਸੇਵਕ ਬਣ ਕੇ ਆ ਗਏ ਹੈ। ਜੋ ਸੁੱਖ ਸਤਿਗੁਰੂ ਜੀ ਦੇ ਪਾਵਨ ਚਰਨਾਂ ਦੇ ਵਿੱਚ ਨੇ। ਸਤਿਗੁਰੂ ਜੀ ਕਹਿੰਦੇ ਉਹ ਸੁੱਖ ਕਿਤੇ ਨਹੀਂ ਮਿਲਣ ਵਾਲੇ। ਧਨ ਦੇ ਨਾਲ, ਮਾਇਆ ਦੇ ਨਾਲ ਸੁੱਖ ਇਕੱਠੇ ਕੀਤੇ ਜਾ ਸਕਦੇ ਹੈ, ਪਰ ਜਿਹੜੀ ਸ਼ਾਂਤੀ ਹੈ, ਜਿਹੜਾ ਸਕੂਨ ਹੈ, ਉਹ ਪਰਮ ਆਨੰਦ ਹੈ। ਸਤਿਗੁਰੂ ਜੀ ਕਹਿੰਦੇ ਉਹ ਪ੍ਰਮਾਤਮਾ ਦੇ ਨਾਮ ਦੇ ਵਿੱਚ ਹੈ। ਗੁਰੂ ਜੀ ਨੇ ਇੱਕ ਪੰਕਤੀ ਦੇ ਅੰਦਰ ਹੀ ਪੂਰੀ ਬਾਣੀ ਦਾ ਨਿਚੋੜ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਤੇ ਆਓ, ਆਵਸ਼ਕਤਾ ਹੈ, ਸਤਿਗੁਰੂ ਜੀ ਕਹਿੰਦੇ ਅਗਰ ਅਸੀਂ ਵੀ ਜੀਵਨ ਦੇ ਵਿੱਚ ਉਹ ਪਰਮ ਆਨੰਦ ਦੀ ਪ੍ਰਾਪਤੀ ਚਾਹੁੰਦੇ ਹਾਂ, ਅਗਰ ਜੀਵਨ ਦੇ ਵਿੱਚ ਉਹ ਸਕੂਨ, ਉਹ ਪਰਮ ਆਨੰਦ ਚਾਹੀਦਾ ਹੈ, ਤੇ ਸਤਿਗੁਰੂ ਜੀ ਕਹਿੰਦੇ ਭਾਈ ਨਾਮ ਜਪਣ ਵਾਲੇ ਸਾਧੂਆਂ ਦੀ ਸ਼ਰਨ ਵਿੱਚ ਜਾਣਾ ਪਵੇਗਾ, ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲਣਾ ਪਵੇਗਾ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣਾ ਪਵੇਗਾ। ਤੇ ਆਓ, ਜਦੋਂ ਬੰਦਾ ਆਪਣੀ ਹਸਤੀ ਨੂੰ ਖਤਮ ਕਰ ਦਿੰਦਾ ਹੈ, ਸਤਿਗੁਰੂ ਜੀ ਕਹਿੰਦੇ ਗੁਰੂ ਦੇ ਚਰਨਾਂ ਦੇ ਵਿੱਚ ਝੁੱਕ ਕੇ ਸਰੈਂਡਰ ਹੋ ਕੇ ਆ ਜਾਂਦਾ ਹੈ, ਫਿਰ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ, ਫਿਰ ਮੰਗਣ ਦੀ ਲੋੜ ਨਹੀਂ ਹੈ। ਸਤਿਗੁਰੂ ਜੀ ਕਹਿੰਦੇ ਸਾਰੀਆਂ ਦਾਤਾਂ ਗੁਰੂ ਆਪ ਬਖਸ਼ਿਸ਼ ਕਰ ਦਿੰਦਾ ਹੈ। ਤੇ ਆਓ, ਗੁਰੂ ਜੀ ਨੇ ਯਾਦ ਕਰਾਇਆ, ਦਰਸ਼ਨ ਦੀਜੈ ਰਾਮ, ਦਰਸ਼ਨ ਦੀਜੈ, ਦਰਸ਼ਨ ਦੀਜੈ, ਬਿਲੰਬ ਨ ਕੀਜੈ, ਦਰਸ਼ਨ ਤੋਰਾ ਜੀਵਨ ਮੋਰਾ, ਬਿਨ ਦਰਸ਼ਨ ਕਿਉ ਜੀਵੈ ਚਕੋਰਾ। ਸਤਿਗੁਰੂ ਜੀ ਕਹਿੰਦੇ ਸੱਚੇ ਪਾਤਸ਼ਾਹ ਜੀ ਜਲਦੀ ਤੋਂ ਜਲਦੀ ਦਰਸ਼ਨ ਦਿਓ, ਦਰਸ਼ਨ ਦੀਜੈ ਰਾਮ, ਦਰਸ਼ਨ ਦੀਜੈ, ਦਰਸ਼ਨ ਦੀਜੈ, ਬਿਲੰਬ ਨਾ ਕੀਜੈ, ਦੇਰੀ ਨਾ ਕਰੋ। ਹੁਣੇ ਹੁਣੇ ਪੰਕਤੀਆਂ ਸਰਵਣ ਕੀਤੀਆਂ, ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਸੇ ਭਇਓ ਦਰਸ਼ਨ ਦੇਖੇ। ਸਤਿਗੁਰੂ ਜੀ ਕਹਿੰਦੇ ਨੈਣ ਨਾ ਦੇਖੇ ਸਾਧ ਸੇ ਨੈਣ ਬਿਹਾਲਿਆ, ਕਰਨਾ ਸੁਣੀ ਨਾਦ ਕਰਨ ਮੁੰਦ ਘਾਲਿਆ, ਰਸਨਾ ਜਪੇ ਨਾ ਨਾਮ, ਤਿਲ ਤਿਲ ਕਰ ਕਟੀਏ, ਹਰ ਹਾਂ ਜਾਂ ਬਿਸਰੇ ਗੋਬਿੰਦ ਰਾਏ, ਦਿਨੋਂ ਦਿਨ ਕਟੀਏ। ਸਤਿਗੁਰੂ ਜੀ ਕਹਿੰਦੇ ਨੈਣ ਨਾ ਦੇਖੇ ਸਾਧ ਜਿਹੜੇ ਨੇਤਰ ਹੈ ਗੁਰੂਆਂ ਦੇ ਦਰਸ਼ਨਾਂ ਵਾਸਤੇ ਸਤਿਗੁਰੂ ਜੀ ਕਹਿੰਦੇ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੇ ਹੈ। ਰਸਨਾ ਸੰਸਾਰ ਦੇ ਰੰਗ ਤਮਾਸ਼ਿਆਂ ਨੂੰ ਦੇਖਣ ਵਿੱਚ ਲੱਗੀਆਂ, ਕੰਨ ਸੰਸਾਰ ਦੀਆਂ ਝੂਠੀਆਂ ਝੂਠੀਆਂ ਗੱਲਾਂ ਨੂੰ ਸੁਣਨ ਵਿੱਚ ਲੱਗੇ ਹੈ, ਰਸਨਾ ਸੰਸਾਰ ਦੀ ਚੁਗਲੀ ਨਿੰਦਿਆ ਵਿੱਚ ਲੱਗੀ ਹੈ। ਤੇ ਮਹਾਰਾਜ ਰਾਮਾਨੰਦ ਜੀ ਅਕਸਰ ਗਾਇਆ ਕਰਦੇ ਸੀ, ਦਿਲਾ ਛੱਡ ਇਸ ਝੂਠੇ ਸੰਸਾਰ ਦੀਆਂ ਗੱਲਾਂ, ਆਜਾ ਕਰ ਲਈਏ ਰੱਬ ਦੇ ਪਿਆਰ ਦੀਆਂ ਗੱਲਾਂ। ਸਤਿਗੁਰੂ ਜੀ ਕਹਿੰਦੇ ਪ੍ਰਮਾਤਮਾ ਦੇ ਨਾਮ ਦੀ ਸਿਫਤ ਸਲਾਹ ਵੱਡੇ ਭਾਗਾਂ ਵਾਲੇ ਜੀਵਾਂ ਨੂੰ ਪ੍ਰਾਪਤ ਹੁੰਦੀ ਹੈ। ਸੇਵਾ, ਸਿਮਰਨ, ਸਤਸੰਗ ਵੱਡੇ ਭਾਗਾਂ ਵਾਲੇ ਜੀਵਾਂ ਨੂੰ ਪ੍ਰਾਪਤ ਹੁੰਦਾ ਹੈ। ਸਾਡੇ ਸਭਨਾਂ ਦੇ ਸ੍ਰੇਸ਼ਟ ਉੱਤਮ ਵੱਡੇ ਭਾਗ ਹੈ ਕਿ ਅਸੀਂ ਸਤਿਗੁਰੂ ਜੀ ਦੇ ਪਾਵਨ ਚਰਨਾਂ ਦੇ ਵਿੱਚ ਜੁੜ ਬੈਠੇ ਹਾਂ। ਤੇ ਆਓ, ਤਨ ਨੂੰ ਵੀ ਔਰ ਮਨ ਨੂੰ ਵੀ, ਦੋਨਾਂ ਨੂੰ ਗੁਰੂ ਦੇ ਚਰਨਾਂ ਦੇ ਵਿੱਚ ਜੋੜ ਕਰਕੇ ਬੈਠਣਾ ਹੈ। ਤੇ ਅੱਜ ਹੀ ਮਹਾਰਾਜ ਜੀ, ਪ੍ਰਧਾਨ ਜੀ ਰਾਮਪਾਲ ਜੀ ਉਹਨਾਂ ਦੇ ਗ੍ਰਹਿ ਤੋਂ ਆ ਰਹੇ ਸੀ, ਜੋ ਆਪ ਸਭ।